ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵੱਡੀ ਖਬਰ ਤੇ ਅਹਿਮ ਖਬਰ ਆ। ਖਬਰ ਜੁੜੀ ਆਮ ਆਦਮੀ ਪਾਰਟੀ ਦੇ ਨਾਲ। ਤੁਸੀਂ ਪੂਰੀ ਜਿਹੜੀ ਗੱਲਬਾਤ ਆ ਸੁਣਨੀ ਆ। ਆਮ ਆਦਮੀ ਪਾਰਟੀ ਦਾ ਵਿਧਾਇਕ ਦੋਸ਼ੀ ਕਰਾਰ ਹੋ ਗਿਆ ਬੇਅਦਬੀ ਦੇ ਮਾਮਲੇ ਦੇ ਵਿੱਚ। ਇਸ ਦੇ ਤਹਿਤ ਵੀ ਆਪਾਂ ਗੱਲਬਾਤ ਕਰਦੇ ਆ, ਪਰ ਉਸ ਤੋਂ ਪਹਿਲਾਂ ਭਗਵੰਤ ਮਾਨ ਜਿਹੜਾ ਬੁਰੀ ਤਰ੍ਹਾਂ ਘਿਰ ਚੁੱਕਿਆ ਗਾ, ਬੁਰੀ ਤਰ੍ਹਾਂ ਫਸ ਚੁੱਕਿਆ ਗਾ। ਆਪਾਂ ਇਹ ਕਹਦੇ ਕਿ ਹੁਣ ਭਗਵੰਤ ਮਾਨ ਲੇਲੜੀਆਂ ਕੱਢ ਰਿਹਾ ਗਾ। ਭਗਵੰਤ ਮਾਨ ਗੋਡਿਆਂ ਭਾਰ ਹੋ ਚੁੱਕਿਆ ਗਾ ਤੇ ਕਰੀਬ 400 ਕਰੋੜ ਦਾ ਜਿਹੜਾ ਚੂਨਾ ਗਾ ਭਗਵੰਤ ਮਾਨ ਨੂੰ ਕੌਣ ਲਾ ਗਿਆ? ਭਗਵੰਤ ਮਾਨ ਜਦੋਂ ਜੀ ਕਰਦਾ ਸੀ ਉਦੋਂ ਅੱਡ ਅੱਡ ਕੇ ਝੋਲੀਆਂ ਜਿਹੜਾ ਕਰਜ਼ਾ ਲਈ ਗਿਆ ਤੇ ਅੱਜ ਹੁਣ ਸਥਿਤੀ ਭਗਵੰਤ ਮਾਨ ਦੀ ਕੀ ਹੈ, ਇਹ ਤੇ ਵੀ ਆਪਾਂ ਗੱਲਬਾਤ ਕਰਾਂਗੇ। ਪਰ ਹੁਣ ਜਿਹੜੇ ਅੰਨੇ ਭਗਤ ਨੇ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੂੰ ਜਿਹੜਾ ਕਿ ਸੁਣਨਾ ਇਹ ਬੜਾ ਔਖਾ ਹੋ ਜੂਗਾ, ਜਿਹੜਾ ਬੜਾ ਹਾਜ਼ਮ ਉਹਨਾਂ ਦੇ ਗੱਲ ਨਹੀਂ ਆਉਣੀ ਉਹਨਾਂ ਦੇ। ਇੱਕ ਇੱਥੇ ਬੀਬੀਆਂ ਕਮੈਂਟ ਜੇ ਕਰੀ ਜਾਂਦੀ ਸੀ ਵਿੱਚ, ਉਹ ਪਤਾ ਗਾ ਕਿ ਜਦੋਂ ਅਸੀਂ ਸੁਣਾਉਣੇ ਆ ਸੱਚ ਆ ਤੇ ਉਦੋਂ ਫਿਰ ਮਿਰਚਾਂ ਲੱਗਦੀਆਂ, ਫਿਰ ਉਦੋਂ ਆਪਣੇ ਵਾਰ ਝੱਲਿਆ ਨਹੀਂ ਜਾਂਦਾ। ਜੇ ਅਸੀਂ ਕਿਸੇ ਵਿਰੋਧੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਤਾਂ ਇਹ ਖੁਸ਼ ਨੇ ਬੰਦੇ। ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਦੇ ਖਿਲਾਫ ਕੋਈ ਨੈਗੇਟਿਵ ਜਿਹੜੀ ਆਉਂਦੀ ਆ ਖਬਰ ਉਹ ਸੁਣਾਈਏ ਤਾਂ ਖੁਸ਼ ਨੇ ਇਹ ਲੋਕ। ਜਦੋਂ ਭਗਵੰਤ ਮਾਨ ਤੇ ਗਾਜ ਡਿੱਗਦੀ ਆ ਜਾਂ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਜਾਂ ਮੰਤਰੀਆਂ ਤੇ ਅਸੀਂ ਉਹ ਗੱਲ ਕਰਦੇ ਆ, ਫਿਰ ਚਲੂਣੇ ਲੜਦੇ ਆ। ਹੁਣ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣੇ ਆ, ਬਹੁਤ ਦੁਖਦਾਈ ਖਬਰ ਆ। ਦੁਖਦਾਈ ਕਿਹਦੇ ਲਈ ਆ ਉਹ ਵੀ ਤੁਹਾਨੂੰ ਦੱਸਦੇ ਆ। ਕਹਿੰਦੇ ਹੁੰਦੇ ਆ ਨਾ ਕਈ ਵਾਰੀ ਕੁੱਸੜ ਵਿੱਚ ਚੁੱਕਿਆ ਜਵਾਕ ਆ, ਆਪਾਂ ਬਾਹਰ ਲੱਭਦੇ ਫਿਰਦੇ ਰਹਿੰਦੇ ਆ ਤੇ ਉਹ ਬੰਦੇ ਨੂੰ ਜਾਂ ਤਾਂ ਕੋਈ ਦੱਸਦਾ ਤੇ ਜਾਂ ਉਹਦਾ ਦਿਮਾਗ ਕਦੇ ਫਿਰ ਜਾਂਦਾ ਵੀ ਮੇਰਾ ਜਿਹੜਾ ਬੱਚਾ ਜਿਸ ਨੂੰ ਮੈਂ ਲੱਭ ਰਿਹਾ ਗਾ ਉਹ ਤਾਂ ਮੈਂ ਆਪਦੇ ਕੁੱਸੜ 'ਚ ਚੁੱਕਿਆ ਹੋਇਆਗਾ। ਹੁਣ ਕਹਿਣ ਦਾ ਭਾਵ ਕਿ ਭਗਵੰਤ ਮਾਨ ਕਹਿ ਰਿਹਾ ਜੀ ਫਲਾਨੇ ਨੇ ਬੇਅਦਬੀ ਕਰਤੀ ਗੁਰੂ ਗ੍ਰੰਥ ਸਾਹਿਬ ਦੀ, ਧਮਕੇ ਨੇ ਕਰਤੀ। ਹਾਂ ਭਾਈ, ਸਾਨੂੰ ਪਤਾ ਗਾ, ਸਿੱਖ ਕੌਮ ਤਾਂ ਕਰਲਾ ਕਰਲਾ ਕੇ ਕਹਿ ਰਹੀ ਆ ਕਿ ਆਹ ਬੰਦੇ ਬੇਅਦਬੀ ਦੇ ਦੋਸ਼ੀ ਨੇ, ਇਹਨਾਂ ਨੂੰ ਫਾਹੇ ਟੰਗੋ, ਇਹਨਾਂ ਨੂੰ ਫੜੋ, ਇਹਨਾਂ ਤੇ ਕਾਰਵਾਈ ਕਰੋ। ਕਿਉਂ ਨਹੀਂ ਕਰਦੇ? ਤੁਹਾਡੀ 3 ਸਾਲ ਤੋਂ ਉੱਪਰ ਦੀ ਸਰਕਾਰ ਦਾ ਸਮਾਂ ਹੋ ਗਿਆ। ਤੁਸੀਂ 24 ਘੰਟੇ ਦਿੱਤੇ ਸੀ ਅਰਵਿੰਦ ਕੇਜਰੀਵਾਲ ਨੇ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ 24 ਘੰਟਿਆਂ ਦੇ ਵਿੱਚ ਫਾਹੇ ਟੰਗ ਦਾਂਗੇ ਬੇਅਦਬੀ ਦੇ ਦੋਸ਼ੀਆਂ ਨੂੰ।
ਤੇ ਅੱਜ ਉਹ ਬੇਅਦਬੀ ਦੇ ਦੋਸ਼ੀ ਨੇ ਜਿਹੜੇ ਖੁੱਲ੍ਹੇ ਆਮ ਤੁਰੇ ਫਿਰਦੇ ਨੇ। ਤੇ ਹੁਣ ਤੁਸੀਂ ਜਥੇਦਾਰਾਂ ਨੂੰ ਤਲਬ ਤਾਂ ਕਰ ਲਿਆ 2 ਤਰੀਕ ਨੂੰ ਕਿ ਦੱਸੋ ਜੀ ਤੁਸੀਂ ਉਹਨੂੰ ਸੌਦੇ ਸਾਧ ਨੂੰ ਜਿਹੜੀ ਮਾਫੀ ਦਿੱਤੀ ਸੀ। ਠੀਕ ਆ, ਤਲਬ ਕਰਨੇ ਚਾਹੀਦੇ ਨੇ, ਗੱਲ ਕਹਿਣੀ ਚਾਹੀਦੀ ਆ, ਸਵਾਲ ਪੁੱਛਣੇ ਚਾਹੀਦੇ ਨੇ, ਸਿੱਖ ਕੌਮ ਵੀ ਪੁੱਛਦੀ ਆ। ਪਰ ਤੁਸੀਂ ਭਾਈ ਕੀ ਕੀਤਾ ਜਥੇਦਾਰਾਂ ਦਾ, ਮਾਫ ਕਰਨਾ, ਕੀ ਕੀਤਾ ਸੌਦੇ ਸਾਧ ਦਾ? ਉਹ ਬੈਠਾ ਸੁਨਿਆਰੀਆ ਜੇਲ੍ਹ 'ਚ ਸਾਹਣ ਵਾਂਗੂ ਫੁੰਕਾਰੇ ਮਾਰੀ ਜਾ ਰਿਹਾ ਗਾ। ਤੇ ਅੱਜ ਇੱਕ ਤੁਹਾਡੇ ਹੀ ਵਿਧਾਇਕ ਤੇ ਜਿਹੜੀ ਗਾਜ ਡਿੱਗੀ ਆ, ਉਹ ਤੁਹਾਨੂੰ ਮੈਂ ਸੁਣਾਉਣਾ ਗਾ। ਬੜੀ ਵੱਡੀ ਇੱਕ ਅਹਿਮ ਖਬਰ ਆ, ਜੁੜੇ ਰਹੋ, ਸਕਿੱਪ ਨਹੀਂ ਕਰਨਾ ਵੀਡੀਓ, ਬੜੀ ਧਿਆਨ ਦੇਣ ਯੋਗ ਖਬਰ ਆ। ਹੁਣ ਅੱਜ ਬੇਅਦਬੀ ਦਾ ਜਿਹੜਾ ਮਾਮਲਾ ਸੀ, ਉਹ ਆਮ ਆਦਮੀ ਪਾਰਟੀ ਦਾ ਹੀ ਬੰਦਾ ਇੱਕ ਬੇਅਦਬੀ ਮਾਮਲੇ ਦੇ ਵਿੱਚ ਅਦਾਲਤ ਵੱਲੋਂ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ। ਇਸ ਸਮੇਂ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਂਦੇ ਆ, ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ, ਮਾਫ ਕਰਨਾ, ਬੰਦਾ ਕਿ ਆ ਵਿਧਾਇਕ ਆਮ ਆਦਮੀ ਪਾਰਟੀ ਦਾ, ਉਸ ਨੂੰ ਅਦਾਲਤ ਵੱਲੋਂ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ। ਹੁਣ ਤੁਹਾਨੂੰ ਅਸੀਂ ਪੂਰੀ ਖਬਰ ਸੁਣਾਉਣੇ ਆ, ਬਣੇ ਰਹੋ। ਕਿਵੇਂ ਬੇਅਦਬੀਆਂ ਹੁੰਦੀਆਂ ਨੇ, ਕਿਵੇਂ ਕੌਣ ਕਰਾਉਂਦਾ ਗਾ, ਅੱਜ ਅਦਾਲਤ ਨੇ ਸਿੱਧ ਕਰ ਦਿੱਤਾ। ਪੰਜਾਬ ਦੇ ਮਲੇਰਕੋਟਲਾ ਦੇ ਵਿੱਚ 24 ਜੂਨ 2016 ਦੇ ਵਿੱਚ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਹੋਈ ਸੀ। 2016 ਦੇ ਵਿੱਚ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਹੋਈ ਸੀ। ਉਸ ਸਮੇਂ ਆਮ ਆਦਮੀ ਪਾਰਟੀ ਜਿਹੜੇ ਵਿਧਾਇਕ ਨੇ ਨਰੇਸ਼ ਯਾਦਵ, ਉਹਨਾਂ ਤੇ ਕੇਸ ਦਰਜ ਕੀਤਾ ਗਿਆ ਸੀ ਕਿ ਉਹਨਾਂ ਤੇ ਇਲਜ਼ਾਮ ਸੀ ਕਿ ਇਹਨਾਂ ਨੇ ਬੇਅਦਬੀ ਕੀਤੀ ਆ ਕੁਰਾਨ ਸ਼ਰੀਫ ਦੀ। ਹੁਣ ਤੁਸੀਂ ਆਪਣੇ ਦਿਮਾਗ ਨਾਲ ਸੋਚ ਕੇ ਦੇਖੋ ਮਾੜਾ ਮੋਟਾ, ਹੁਣ ਸੋਚਿਓ ਮਾੜਾ, ਤੁਹਾਨੂੰ ਮੈਂ ਖਬਰ ਸੁਣਾਉਣਾ ਪੜ੍ਹ ਕੇ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਵੇਗੀ। ਨਰੇਸ਼ ਯਾਦਵ ਵਿਧਾਇਕ ਆ ਜਿਹੜਾ, ਉੱਤੇ ਕੇਸ ਦਰਜ ਹੋਇਆ ਸੀ। ਉਸ ਤੋਂ ਬਾਅਦ ਹੇਠਲੀ ਅਦਾਲਤ ਵੱਲੋਂ ਨਰੇਸ਼ ਯਾਦਵ ਨੂੰ ਜਿਹੜਾ ਬਰੀ ਕਰ ਦਿੱਤਾ ਸੀ। ਹੁਣ ਮਿਲੀ ਜਾਣਕਾਰੀ ਮੁਤਾਬਕ ਜਿਹੜਾ ਮਲੇਰਕੋਟਲਾ ਦੀ ਵਧੀਕ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਦੀ ਅਦਾਲਤ ਨੇ ਨਰੇਸ਼ ਯਾਦਵ ਨੂੰ 8 ਸਾਲ ਪੁਰਾਣੇ ਕੇਸ ਦੇ ਵਿੱਚ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਹੋਈ ਸੀ, ਉਸ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ। ਹਾਲਾਂਕਿ ਸਜ਼ਾ ਦਾ ਐਲਾਨ ਹੋਣਾ ਬਾਕੀ ਸੀ। ਅਦਾਲਤ ਦੇ ਹੁਕਮਾਂ ਤੇ ਤੁਰੰਤ ਬਾਅਦ ਇਹ ਨਰੇਸ਼ ਯਾਦਵ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਅੱਗੇ ਸੁਣੋ, ਇਸ ਤੋਂ ਪਹਿਲਾਂ 2021 ਵਿੱਚ ਨਰੇਸ਼ ਯਾਦਵ ਤੇ ਇੱਕ ਹੋਰ ਮੁਲਜ਼ਮ ਨੰਦ ਕਿਸ਼ੋਰ ਨੂੰ ਹੇਠਲੀ ਅਦਾਲਤ ਨੇ ਬਰੀ ਕਰ ਦਿੱਤਾ ਸੀ। ਤੁਹਾਨੂੰ ਦੱਸ ਦਈਏ ਕਿ 24 ਜੂਨ 2016 ਨੂੰ ਮਲੇਰਕੋਟਲਾ ਦੀ ਸ਼ਹਿਰ ਜਰਗ ਰੋਡ ਤੇ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਆ, ਉਹਦੇ ਅੰਗਾਂ ਦੀ ਬੇਅਦਬੀ ਹੁੰਦੀ ਆ ਕੁਰਾਨ ਸ਼ਰੀਫ ਦੇ। ਤੇ ਉਸ ਤੋਂ ਬਾਅਦ ਜਿਹੜਾ ਕਿ ਪੁਲਿਸ ਵੱਲੋਂ ਨੰਦ ਕਿਸ਼ੋਰ ਅਤੇ ਗੌਰਵ ਯਾਦਵ, ਇਹ ਤਿੰਨੇ ਜਿਹੜੇ ਨਾਮ ਨੇ, ਇਹ ਹਿੰਦੂ ਕਮਿਊਨਿਟੀ ਨਾਲ ਬੰਦੇ ਜੁੜੇ ਹੋਏ ਨੇ। ਹੁਣ ਆਪਾਂ ਤੁਹਾਨੂੰ ਖਬਰ ਸੁਣਾ ਦਈਏ, ਫਿਰ ਆਪਾਂ ਗੱਲਬਾਤ ਕਰਾਂਗੇ। ਵਿਸ਼ਾ ਬੜਾ ਗੰਭੀਰ ਆ। ਜਦੋਂ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਆ, ਪੁਲਿਸ ਵੱਲੋਂ ਵਿਜੇ ਕੁਮਾਰ, ਨੰਦ ਕਿਸ਼ੋਰ ਅਤੇ ਗੌਰਵ ਕੁਮਾਰ ਅਤੇ ਕਈ ਹੋਰਾਂ ਖਿਲਾਫ ਜਿਹੜਾ ਕੇਸ ਦਰਜ ਕੀਤਾ ਗਿਆ ਸੀ। ਬਾਅਦ ਦੇ ਵਿੱਚ ਜਿਹੜੇ ਸਬੂਤ ਨੇ, ਉਹ ਮੁਲਾਜ਼ਮਾਂ ਦੇ ਦੋ ਬਿਆਨਾਂ ਦੇ ਆਧਾਰ ਤੇ ਵਿਜੇ ਕੁਮਾਰ ਦੀ ਗ੍ਰਿਫਤਾਰੀ ਮਗਰੋਂ ਉਸ ਦੇ ਬਿਆਨ ਤੇ ਨਰੇਸ਼ ਯਾਦਵ ਨੂੰ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ ਅਤੇ ਯਾਦਵ ਵਿਜੇ ਕੁਮਾਰ ਦੇ ਬੈਂਕ ਖਾਤੇ ਵਿੱਚ ਟਰਾਂਸਫਰਮ 90 ਲੱਖ ਕੀਤੇ ਗਏ ਸੀ ਕਿਸੇ ਵੱਲੋਂ ਕਿ ਤੁਸੀਂ ਬੇਅਦਬੀ ਕਰਦੇ ਹੋ ਕੁਰਾਨ ਸ਼ਰੀਫ ਦੀ, ਤੇ ਉਹਦੇ ਖਾਤੇ ਵਿੱਚ 90 ਲੱਖ ਟਰਾਂਸਫਰਮ ਕੀਤੇ ਗਏ। ਅਤੇ ਨਾਲ ਇਹ ਵੀ ਦੱਸਿਆ ਗਿਆ ਕਿ ਇਸ ਜਿਹੜਾ ਸ਼ਖਸ ਹੈ ਇਹ ਆਮ ਆਦਮੀ ਜਿਹੜਾ ਪਾਰਟੀ ਦਾ, ਉਹਦੇ RSS ਨਾਲ ਨੇ ਸੰਬੰਧ ਨੇ। ਜਿਹੜੀ ਜਾਂਚ ਲਈ ਅਰਜ਼ੀ ਜਿਹੜੀ ਇਹ ਵੀ ਦਾਇਰ ਕੀਤੀ ਗਈ ਆ। ਹੁਣ ਤੁਹਾਨੂੰ ਮੈਂ ਵਿਸਤਾਰ ਦੇ ਨਾਲ ਦੱਸਦਾ ਇੱਥੇ। ਮੈਂ ਪਹਿਲਾਂ ਕਹਿਣਾ ਹੁੰਨਾਗਾ, ਬੇਅਦਬੀ ਚਾਹੇ ਕਿਸੇ ਵੀ ਧਰਮ ਦੀ ਆ, ਹਿੰਦੂ ਗ੍ਰੰਥ ਦੀ ਆ, ਮੁਸਲਮਾਨ ਦੀ ਆ, ਈਸਾਈ ਦੀ ਆ, ਬਾਈਬਲ ਦੀ ਆ, ਗੁਰੂ ਗ੍ਰੰਥ ਸਾਹਿਬ ਦੀ ਆ ਜਾਂ ਕਿਸੇ ਹੋਰ ਧਾਰਮਿਕ ਪਵਿੱਤਰ ਗ੍ਰੰਥ ਦੀ ਬੇਅਦਬੀ ਆ, ਉਹਦੇ ਵਿੱਚ ਨਾ ਕੋਈ ਜਾਤ ਦੇਖੀ ਜਾਂਦੀ ਆ ਜਿਹੜਾ ਬੰਦਾ ਕਰਦਾ, ਨਾ ਉਹ ਧਰਮੀ ਹੁੰਦਾ, ਧਰਮੀ ਬੰਦਾ ਹੁੰਦਾ। ਹੁਣ ਇਸ ਬੰਦੇ ਦੁਸ਼ਟ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਯਾਦਵ ਆ ਕੋਈ, ਹੁਣ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਮੁਸਲਮਾਨਾਂ ਦੇ। ਕਿਉਂ? ਦੋ ਫਿਰਕਿਆਂ ਨੂੰ ਲੜਾਉਣ ਦੇ ਪਿੱਛੇ ਕਿ ਅਸੀਂ ਜਿਹੜੀਆਂ ਵੋਟਾਂ ਲੈਵਾਂਗੇ, ਜਿੱਤੇ ਵੀ ਇਹ ਤਰ੍ਹਾਂ ਦਾ ਪਹਿਲਾਂ ਵੀ ਜਿਹੜਾ ਕੇਜਰੀਵਾਲ ਤੇ ਇਹ ਇਲਜ਼ਾਮ ਲੱਗਦੇ ਰਹੇ ਸੀ। ਤੁਹਾਨੂੰ ਇਹ ਵੀ ਜ਼ਰੂਰ ਪਤਾ ਹੋਊਗਾ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਪੰਜਾਬ ਦੀ ਧਰਤੀ ਤੇ ਆਉਂਦੇ ਨੇ ਤੇ ਉਸ ਟਾਈਮ ਤੋਂ ਲੈ ਕੇ ਜਿਹੜੀਆਂ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਜਾਂਦਾਗਾ। ਤੇ ਅੱਜ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵਿਧਾਇਕ ਆ, ਬੇਅਦਬੀ ਦੇ ਦੋਸ਼ੀ ਪਾਇਆ ਗਿਆ ਤੇ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਤੇ ਅਦਾਲਤ ਨੇ ਇਹਨੂੰ ਦੋਸ਼ੀ ਕਰਾਰ ਵੀ ਦੇ ਦਿੱਤਾ।
ਤੇ ਹੁਣ ਜਿਹੜੇ ਸਰਸੇ ਵਾਲੇ ਦੇ ਚੇਲੇ ਨੇ, ਹੁਣ ਜਾਂ ਜਿਹੜੇ ਸਿੰਘ ਨੇ, ਕੁਮਾਰ ਨੇ, ਕੌਣ ਨੇ ਇੱਥੇ? ਮਤਲਬ ਸਿੰਘ ਦਾ ਨਹੀਂ, ਕੁਮਾਰ ਦਾ ਨਹੀਂ, ਇੱਥੇ ਜਿਹੜਾ ਬੰਦਾ ਗਾ ਬੇਅਦਬੀ ਦਾ ਦੋਸ਼ੀ ਆ, ਉਹ ਸਿੱਖ ਬਾਣੇ ਵਿੱਚ ਵੀ ਹੋ ਸਕਦਾ, ਉਹ ਮੁਸਲਮਾਨ ਬਾਣੇ ਵਿੱਚ ਵੀ ਹੋ ਸਕਦਾ, ਉਹ ਹਿੰਦੂ ਵੀ ਹੋ ਸਕਦਾ, ਉਹ ਹੋਰ ਧਰਮ ਦਾ ਵੀ ਹੋ ਸਕਦਾ ਗਾ। ਹੁਣ ਇੱਥੋਂ ਜੱਜਮੈਂਟ ਹੋ ਗਈ, ਜਿਹੜਾ ਤਿੰਨੇ ਚਾਰੇ ਜਿਹੜੇ ਨਾਮ ਸੀ, ਇਹ ਸਾਰੇ ਹਿੰਦੂਆਂ ਦੇ ਨਾਮ ਸੀ। ਜਿਹੜਾ ਯਾਦਵ ਕਿਸ਼ੋਰ ਆ, ਇਹ ਹਿੰਦੂ ਕਮਿਊਨਿਟੀ ਨੂੰ ਜਿਹੜਾ ਬਿਲੋਂਗ ਕਰਦਾ ਤੇ ਇਹ ਆਮ ਆਦਮੀ ਪਾਰਟੀ ਦਾ ਵਿਧਾਇਕ ਆ। ਤੇ ਮਲੇਰਕੋਟਲੇ ਜਿਹੜਾ 2016 ਦੇ ਵਿੱਚ ਬੇਅਦਬੀ ਹੋਈ ਸੀ, ਉਹਦਾ ਦੋਸ਼ੀ ਪਾਇਆ ਗਿਆ ਤੇ ਇਹਨੂੰ ਗ੍ਰਿਫਤਾਰ ਕਰ ਲਿਆ। ਹੁਣ ਕਹਿੰਦੇ ਹੁੰਦੇ ਆ, ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਫਿਰ ਭਾਈ ਖੇਤ ਕਿਵੇਂ ਬਚੇਗਾ? ਅੱਜ ਜਿਹੜਾ ਪੰਜਾਬ ਦਾ ਹਾਲ ਜਾਂ ਭਗਵੰਤ ਮਾਨ ਦਾ ਹੋ ਰਿਹਾ, ਜਾਂ ਅਰਵਿੰਦ ਕੇਜਰੀਵਾਲ ਦਾ ਹੋ ਰਿਹਾ ਗਾ, ਜਾਂ ਅੱਜ ਅਕਾਲੀਆਂ ਦਾ ਹੋ ਰਿਹਾ ਗਾ, ਇਹ ਸਾਰੇ ਗੁਰੂ ਗ੍ਰੰਥ ਸਾਹਿਬ ਦੀ, ਗੀਤਾ ਦੀ, ਕੁਰਾਨ ਦੀ, ਜਿੰਨੇ ਵੀ ਧਰਮ ਗ੍ਰੰਥ ਨੇ, ਇਹ ਕਿਤੇ ਨਾ ਕਿਤੇ ਇਨਵੋਲਵ ਵਿੱਚ ਹੈਗੇ ਨੇ, ਇਹਨਾਂ ਦੀ ਵਿੱਚ ਹੈਗੀ ਆ ਰਲਾਵਟ। ਇਸ ਕਰਕੇ ਕੋਈ ਵੀ ਧਰਮ ਦੀ ਗ੍ਰੰਥ ਦੀ ਬੇਅਦਬੀ ਕਰਦਾ, ਉਹ ਬਖਸ਼ਿਆ ਨਹੀਂ ਜਾਂਦਾ। ਇੱਥੋਂ ਬਖਸ਼ਿਆ ਜਾਊਗਾ, ਪਰ ਕਹਿੰਦੇ ਹੁੰਦੇ ਆ ਨਾ, ਰੱਬ ਦੀ ਕਚਹਿਰੀ ਦੇ ਵਿੱਚੋਂ ਨਹੀਂ ਬਖਸ਼ਿਆ ਜਾਂਦਾ ਬੰਦਾ। ਤੇ ਹੁਣ ਤੁਸੀਂ ਇਹ ਦੇਖੋ ਕਿੱਡਾ ਜਿਹੜਾ ਦੁੱਖ ਆ, ਆਮ ਆਦਮੀ ਪਾਰਟੀ ਦਾ ਵਿਧਾਇਕ ਹੋਵੇ ਤੇ ਜਿਹੜਾ ਦੋਸ਼ੀ ਪਾਇਆ ਗਿਆ, ਬੇਅਦਬੀ ਕੀਤੀ ਹੋਈ ਤੇ ਤਾਂ ਹੀ ਦੋਸ਼ੀ ਪਾਇਆ ਤੇ ਤਾਂ ਹੀ ਅੱਜ ਗ੍ਰਿਫਤਾਰ ਕੀਤਾ ਗਿਆ। ਅੱਜ ਭਗਵੰਤ ਦਗ ਮਜੇ ਮਾਰ ਰਿਹਾ, ਹੁਣ ਇਹਨੂੰ ਯਾਦ ਆ ਗਿਆ ਸਰਸੇ ਵਾਲਾ, ਪ੍ਰਦੀਪ ਕਲੇਰ ਯਾਦ ਆ ਗਿਆ। ਉਹਦੇ ਦਾ ਕਰੀ ਜਾਂਦਾ ਜੀ ਮੈਂ ਅਕਾਲੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸਿੱਟੂੰਗਾ। ਅਕਾਲੀਆਂ ਦੇ ਹੁੰਦੇ ਬੇਅਦਬੀ ਹੋਈ ਆ। ਮੈਂ ਇਹ ਨਹੀਂ ਕਹਿੰਦਾ ਕਿ ਅਕਾਲੀਆਂ ਨੇ ਕਰਵਾਈ ਆ, ਪਰ ਅਕਾਲੀਆਂ ਨੇ ਪੁਸ਼ਤ ਪਨਾਹ ਤਾਂ ਜ਼ਰੂਰ ਕੀਤੀ ਹੈ ਨਾ ਉਹਨਾਂ ਬੰਦਿਆਂ ਦੀ। ਉਹਨਾਂ ਬੰਦਿਆਂ ਨੂੰ ਲੁਕੋ ਕੇ ਰੱਖਿਆ ਗਾ, ਉਹਨਾਂ ਬੰਦਿਆਂ ਦੀ ਚਾਰਾਜੋਈ ਕੀਤੀ ਆ, ਉਹਨਾਂ ਬੰਦਿਆਂ ਦੀ ਚਾਰਾਜੋਈ ਕੀਤੀ ਆ, ਤਾਂ ਉਹਨਾਂ ਦੀ ਸ਼ਹਿ ਮਿਲੀ ਆ, ਤਾਂ ਅੱਜ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਹੁਣ ਤੁਹਾਨੂੰ ਪਤਾ ਲੱਗ ਗਿਆ ਇਹਦੇ ਵਿੱਚ ਕਿਤੇ ਕਿਤੇ ਕਿਹਦੇ ਕਿਹਦੇ ਹੱਥ ਨੇ। ਹੁਣ ਅਕਾਲੀ ਦਲ ਦੀ ਪੁਸ਼ਤ ਪਨਾਹ ਹੋ ਗਈ, ਸਰਸੇ ਵਾਲਾ ਤਾਂ ਜੱਗ ਜ਼ਾਹਰ ਹੋ ਗਿਆ। ਮੌੜ ਬੰਬ ਧਮਾਕੇ ਬਲਾਸਟ ਦੇ ਵਿੱਚ ਵੀ ਉਹਦਾ ਜਿਹੜਾ ਰੋਲ ਆ ਸਾਰਾ ਕਲੀਅਰ ਆ। ਸਰਕਾਰਾਂ ਅਜੇ ਤੱਕ ਉਹਨੂੰ ਵੀ ਨਹੀਂ ਫੜ ਰਹੀਆਂ, ਉਸ ਤੇ ਵੀ ਨਹੀਂ ਜਿਹੜਾ ਕੁਝ ਕੀਤਾ ਜਾ ਰਿਹਾ। ਪ੍ਰਦੀਪ ਕਲੇਰ ਨੇ ਜਿਹੜੇ ਵੱਡੇ ਖੁਲਾਸੇ ਕਰ ਦਿੱਤੇ ਸੀ ਕਿ ਹਨੀਪ੍ਰੀਤ ਤੇ ਡੇਰਾ ਸੌਦਾ ਸਾਧ ਤੇ ਨਾਲ 40 ਹੋਰ ਜਿਹੜੇ ਉੱਥੇ ਬੈਠੇ ਸੀ ਉਹਦੇ ਅੰਨੇ ਭਗਤ, ਤੇ ਉਹਨਾਂ ਨੇ ਕਿਹਾ ਸੀ ਜੇ ਤੁਹਾਡੇ ਗੁਰੂ ਦੀ ਕੋਈ ਬੇਅਦਬੀ ਕਰਦਾ, ਜਿਹਨੂੰ ਗੁਰੂ ਮੰਨਦੇ ਆ, ਜਿਹੜਾ ਸੁਨਹਿਰੀਆ ਜੇਲ੍ਹ 'ਚ ਬੈਠਾ ਬਲਾਤਕਾਰੀ, ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ ਇਹਨਾਂ ਨੇ ਸਰੇਆਮ ਕੰਧਾਂ ਤੇ ਪੋਸਟਰ ਲਾ ਕੇ, ਤੇ ਅੱਜ ਜਿਹੜਾ ਹਾਲੇ ਉਹਨਾਂ ਨੂੰ ਫੜਨਾ ਬਾਕੀ ਆ, ਉਹਨਾਂ ਤੇ ਗਾਜ ਡਿੱਗਣੀ ਬਾਕੀ ਆ, ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਬੁਰੀ ਘਿਰ ਚੁੱਕੀ ਆ। ਦੂਸਰੇ ਪਾਸੇ ਤੁਹਾਨੂੰ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਦੇ ਫਲ ਕਿਉਂ ਕੁੱਟੇ ਜਾ ਰਹੇ ਨੇ। ਅਰਵਿੰਦ ਕੇਜਰੀਵਾਲ ਕਬਜ਼ ਹੋਊਗਾ ਪੰਜਾਬ ਦੇ ਵਿੱਚ। ਇਹ ਤੁਸੀਂ ਅੱਜ ਤੁਹਾਨੂੰ ਦੁੱਖ ਲੱਗਦਾਗਾ ਜਿਹੜੇ ਤੁਸੀਂ ਅੰਨੇ ਭਗਤ ਬਣੇ ਪਏ ਹੋ। ਤੇ 400 ਕਰੋੜ ਦਾ ਜਿਹੜਾ ਘਾਟਾ ਗਾ ਪੰਜਾਬ ਸਰਕਾਰ ਨੂੰ ਅੱਜ ਕਿਉਂ ਪੈ ਰਿਹਾ? ਕਿਉਂ ਹੱਥ ਅੱਡਣੇ ਪਏ ਭਗਵੰਤ ਮਾਨ ਨੂੰ ਦਰ ਦਰ? ਕਹਿੰਦੇ ਅਸੀਂ ਸੈਂਟਰ ਸਰਕਾਰ ਤੋਂ ਕੋਈ ਨਾ ਰੁਪਈਆ ਲਈਏ, ਮੰਗਿਆ ਬਥੇਰਾ ਗਾ, ਸੈਂਟਰ ਸਰਕਾਰ ਨੇ ਨਹੀਂ ਦਿੱਤਾ ਜਾਂ ਦਿੱਤਾਗਾ, ਪਰ ਜਿਹੜਾ ਕਿ ਬੈਂਕਾਂ ਤੋਂ ਕਰਜ਼ਾ ਲਿਆ ਹੋਇਆ ਸੀ ਤੇ ਭਗਵੰਤ ਮਾਨ ਨੂੰ ਸਾਰੇ ਕਹਿ ਰਹੇ ਸੀ ਕਿ ਭਾਈ ਤੁਸੀਂ ਕਰਜ਼ਾ ਜਿਹੜਾ ਗਾ ਦਿਨੋਂ ਦਿਨ ਜਿਹੜਾ ਪੰਜਾਬ ਦੇ ਲੋਕਾਂ ਦੇ ਉੱਪਰ ਜਿਹੜਾ ਇਹ ਬੋਝ ਬਣਾ ਰਹੇ ਹੋ ਕਰਜ਼ਾ ਚੱਕ ਚੱਕ ਕੇ, ਤੇ ਤੁਹਾਡੇ ਸਰਕਾਰ ਦਾ ਟਾਈਮ ਥੋੜਾ ਰਹਿ ਗਿਆ, 2029 30 ਤੱਕ ਤੁਸੀਂ ਕਰਜ਼ਾ ਦੀ ਉਹਦੀ ਡੇਟ ਲੈਤੀ ਹੋਈ ਆ, ਤੁਹਾਡੀ ਸਰਕਾਰ ਆ 27 ਦੇ ਵਿੱਚ ਹੀ ਖਤਮ ਹੋ ਜੂਗੀ। ਤੇ ਉਸ ਤੋਂ ਬਾਅਦ ਕਿਹੜੀ ਸਰਕਾਰ ਬਣਦੀ ਆ ਨਾ ਬਣਦੀ ਆ ਤੇ ਉਹ ਤੇ ਬੋਝ ਪਊਗਾ, ਫਿਰ ਕਹਿੰਦੇ ਖਜ਼ਾਨੇ ਤੇ ਬੋਝ ਪੈਂਦਾ। ਇਹ ਗੱਲਬਾਤ ਆਪਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ, ਪਰ ਫਿਲਹਾਲ ਜਿਹੜੀ ਗੱਲ ਅੱਜ ਇਹ ਵੱਡੀ ਆਪਾਂ ਤੁਹਾਨੂੰ ਜਿਹੜੀ ਬੇਅਦਬੀ ਦੀ ਆ ਉਹ ਦੋਸ਼ੀ ਪਾਇਆ ਗਿਆ ਗਾ ਆਮ ਆਦਮੀ ਪਾਰਟੀ ਦਾ ਵਿਧਾਇਕ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਆ। ਹੁਣ ਦੱਸੋ ਭਾਈ ਕੀ ਜਵਾਬ ਦਿਓਗੇ ਅੰਨੇ ਭਗਤ? ਉਹ ਇੱਕ ਬੀਬੀ, ਉਹਦਾ ਮੈਂ ਨਾਮ ਭੁੱਲ ਗਿਆ, ਕਮੈਂਟ 'ਚ ਕਰੀ ਜਾਂਦੀ ਆ, ਬੀਬੀ ਹੁਣ ਤੂੰ ਜਵਾਬ ਦੇ ਦੇ ਭਾਈ। ਹੁਣ ਦਿਓ ਜਵਾਬ ਅੰਨੇ ਭਗਤੋ ਤੁਸੀਂ ਇਹਦਾ। ਤੁਹਾਡਾ ਵਿਧਾਇਕ ਆ ਬੇਅਦਬੀ ਦਾ ਦੋਸ਼ੀ ਕਰਾਰ ਦਿੱਤਾ ਗਿਆ ਅਦਾਲਤ ਵੱਲੋਂ ਤੇ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਦਿਓ ਜਵਾਬ ਹੁਣ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗ ਸਕੇ ਅਸਲੀ ਦੋਸ਼ੀ ਕਿੱਥੇ ਕਿੱਥੇ ਬੈਠੇ ਨੇ, ਕਿਹੜੀ ਕਿਹੜੀ ਪਾਰਟੀ 'ਚ ਬੈਠੇ ਨੇ, ਕਿਹੜੇ ਕਿਹੜੇ ਮੁਲਜ਼ਮ ਨੇ, ਕਿਹੜੇ ਕਿਹੜੇ ਬੰਦੇ ਨੇ। ਅਕਾਲ ਪੁਰਖ ਸਾਰਿਆਂ ਨੂੰ ਬਾਹਰ ਕੱਢ ਲਿਆਊਗਾ। ਲੁਕ ਲਓ ਜਿੰਨਾ ਤੁਸੀਂ ਮਰਜ਼ੀ ਲੁਕ ਲਓ, ਪਰ ਅਕਾਲ ਪੁਰਖ ਸਾਹਿਬ ਤੋਂ ਨਹੀਂ ਬਚਦੇ ਤੁਸੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।